ਖਤਮ ਕਰ ਦੋ।
ਇਹ ਮਰਦੇ ਮਰਦੇ ਵੇਖਣ ਆਉਂਦੇ ਆ।
ਸਾਡੇ ਬੱਚੇ ਨਹੀਂ ਰਾਤਾਂ ਨੂੰ ਸੌਂਦੇ, ਉਹਨਾਂ ਦਾ ਇੰਨਾ ਖੌਫ ਪੈ ਗਿਆ ਦਰਿਆ ਦਾ।
ਸਾਡੇ ਭਾਵੇਂ ਅਸੀਂ ਉਹ ਲੱਗੋ ਤੇ ਸਾਨੂੰ ਕੀ ਮਿਲਦੇ ਜੇ ਇਹ ਚਾਹੁੰਦੇ ਸਾਨੂੰ ਗੋਲੀਆਂ ਮਾਰੋ।
ਕੀ ਸਾਡਾ ਮਨ ਭਰਿਆ ਪਿਆ, ਸਾਡੇ ਆਹ ਹਾਲਤ ਵੇਖੋ ਕੀ ਬਣੀ ਪਈ ਸਾਡੇ ਲੋਕਾਂ ਦੀ।
ਹਾਂ, ਦੱਸੋ ਭਾਈ,
ਜਵਾਬ ਨਹੀਂ ਹੈਗਾ ਇਹਨਾਂ ਕੋਲ।
ਉਹਨਾਂ ਦੀ ਵੀ ਸੁਣੋ, ਇਹਨਾਂ ਡਾਕਟਰ ਵੇਖਣਾ ਇਹਨਾਂ ਜਵਾਬ ਕੀ ਚੁੱਪ ਕਰ ਵੀਰ।
ਸਹੀ ਗੱਲ ਆ। ਸੁਣਿਆ ਹੀ ਅੱਗੇ ਇਹਨੇ ਕੈਂਸਲ ਕਰਾਈਆਂ।
ਮੈਂ ਇਧਰੋਂ ਨੇੜੇ ਸੀਗਾ, ਮੈਨੂੰ ਜਦੋਂ ਪਤਾ ਲੱਗਿਆ ਮੈਂ ਸਪੈਸ਼ਲੀ ਚੱਲ ਕੇ ਆਇਆ। ਮੈਂ ਜਾਣਾ ਕਿਤੇ ਹੋਰ ਸੀਗਾ ਜੀ, ਮੈਂ ਆਪ ਜਾ ਕੇ ਦੇਖਿਆ ਜੀ। ਠੀਕ ਹੈ ਜੀ, ਮਹਿਕਮੇ ਦੇ ਚੀਫ ਇੰਜੀਨੀਅਰ ਦੀ ਕਮੇਟੀ ਬੈਠੀ ਜੀ, ਮੈਨੂੰ ਪਤਾ ਲੱਗਿਆ ਉਸ ਕਮੇਟੀ ਨੇ ਮਨਜ਼ੂਰ ਨਹੀਂ ਕੀਤਾ ਜੀ। ਮੈਂ ਰਿਪੋਰਟ ਮੰਗਵਾਈ ਹੈ, ਉਹਨਾਂ ਨੂੰ ਕਿਹਾ ਮੇਰੇ ਕੋਲ WhatsApp ਤੇ ਆ ਜਾਂਦੀ ਜੀ, ਇਹਨਾਂ ਤੋਂ ਮੰਗਵਾ ਲੈਣੇ ਕੋਈ, ਚਲੋ ਕੋਈ ਗੱਲ ਨਹੀਂ। ਜੇ ਜੋ ਹੋ ਗਿਆ ਉਹ ਤਾਂ ਹੋ ਗਿਆ, ਉਹਦਾ ਤਾਂ ਦੇਖੋ ਮੈਂ ਹੁਣ ਕੁਝ ਨਹੀਂ ਕਰ ਸਕਦਾ। ਜੇ ਤੁਸੀਂ ਕਰਦੇ ਹੋ ਕਿ ਇਹ ਕਰ ਸਕਦੇ ਹੋ, ਲੋਕ ਕਰ ਦਿੰਦੇ ਜੀ, ਲੇਕਿਨ
ਉਹ ਨਹੀਂ ਯਾਰ,
ਪਾਣੀ ਤਾਂ ਆਇਆ ਹੋਇਆ ਹੈ,
ਗੱਲ ਸੁਣ,
ਉੱਥੇ ਲੜਾਈ ਕਰਕੇ ਆਏ ਹਾਂ, ਉੱਥੇ ਹਟਾ ਕੇ ਹਟਾ ਕੇ ਆਏ ਹਾਂ। ਅਗਲੀ ਗੱਲ ਹੈ, ਇਹਨਾਂ ਤੋਂ ਦੁਬਾਰਾ ਪ੍ਰਪੋਜ਼ਲ ਮੰਗਵਾ ਲੈਣੇ, ਠੀਕ ਹੈ ਜੀ। ਔਰ ਐਤਕੀ ਜਦੋਂ ਵੀ ਇਹ ਪਾਣੀ ਜਾਂਦਾ ਹੈ, ਉਸ ਵੇਲੇ ਕਰਾ ਦਾਂਗੇ।
ਸਰ, ਉਹ ਐਰਕੀ ਪਾਣੀ ਲੰਘ ਗਿਆ ਜਿਹੜਾ ਹੁਣ ਸਾਡਾ ਬੇੜਾ, ਇਹਦਾ ਕੀ ਬਣੂਗਾ ਜਿਹੜਾ ਸਾਡਾ?
ਓਏ ਨਾ ਤੇਰੇ ਹੱਥ ਨਾਲ ਜੋੜ ਸਰਪੰਚਾਂ ਯਾਰ। ਹਾਂ,
ਜਿਹੜੀ ਸੈਂਕੜਾ ਕਿੱਲੇ ਜ਼ਮੀਨ ਖਰਾਬ ਹੋ ਗਈ ਲੋਕਾਂ ਦੀ, ਉਹਦਾ ਕੀ ਬਣੂਗਾ?
ਰਿਪੋਰਟ ਡੀਸੀ ਸਾਹਿਬ ਦੇ ਰਾਹੀਂ ਆਏਗੀ।
ਅੱਛਾ, ਡੀਜ਼ਲ ਕਿੰਨਾ ਦਿੰਦੇ ਹੁਣ ਯਾਰ, ਪੁੱਛ।
ਡੀਜ਼ਲ ਮੈਂ ਇੱਕ ਮਿੰਟ,
ਕਿਉਂ 5-700 ਡੇਲੀ ਲੱਗਦਾ ਡੀਜ਼ਲ, ਕਿੰਨੇ ਦਿਨ ਓਏ ਭਾਈ, ਇਹ ਹੱਥ ਕਿੰਨਾ ਕਰ ਕਹਿੰਦਾ ਯਾਰ
ਉਹ ਚੁੱਪ ਕਰ ਸਰਦਾਰ ਜੀ।
ਸਰਦਾਰ ਜੀ, ਸਾਨੂੰ ਗੱਲ ਕਰ ਲੈਣ ਦਿਓ। ਆਹ ਵੇਖੋ,
ਇਹਨੂੰ ਕਹਿ ਡੀਸੀ ਨੂੰ।
ਓ ਯਾਰ, ਸੁਣ ਵੀ ਲਈ ਉਹਨਾਂ ਦੀ ਆਪਾਂ।
ਓਏ ਇਹਨੂੰ ਕਹਿ, ਡੀਸੀ ਨੂੰ ਕਹਿ 5-700 ਲੀਟਰ ਡੇਲੀ ਦੇਵੇ ਤੇਲ ਇਹਨਾਂ ਨੂੰ।
ਇਹ ਇਹਨੇ ਨੋਚਾਂ ਰਕਾਈਆਂ ਸਾਡੀਆਂ।
ਡੀਜ਼ਲ ਦਾ ਜਿਹੜਾ ਵੀ ਹਿਸਾਬ ਕਿਤਾਬ ਹੈ
ਇਹ ਆਪਣਾ ਕ੍ਰਿਸ਼ਨ ਕੁਮਾਰ ਹੀ, ਕ੍ਰਿਸ਼ਨ ਕੁਮਾਰ ਹਾਂ,
ਨਹੀਂ ਜੀ, ਕੱਲ ਆਇਆ।
ਹੁਣ
ਉਹਨੂੰ ਕਹਿ ਇਹਨੂੰ ਡੀਜ਼ਲ ਦੇ।
ਐਨ ਸਿੱਧ ਜੇ ਵਿੱਚ।
ਆ ਬੰਦੇ ਨੂੰ ਡੀਜ਼ਲ ਦੇ, ਆ ਦੋ ਬੰਦੇ ਨੂੰ ਡੀਜ਼ਲ ਦੇ ਇਹਨਾਂ ਨੂੰ। 700 ਲੀਟਰ ਕਿੰਨਾ ਲੱਗਦਾ ਡੇਲੀ ਡੀਜ਼ਲ, ਦੱਸੋ ਬਈ।
ਤੁਸੀਂ ਇੱਥੇ ਸਾਰੇ ਸਿਆਣੇ ਜੇ, ਤੁਸੀਂ ਸਿਆਣੇ ਵੇਖੋ ਕਿੰਨੇ 100 ਟਰੈਕਟਰ ਦਿਹਾੜੀ ਚੱਲਦਾ, 100 ਟਰੈਕਟਰ।
ਹਾਂ, 700 ਲੀਟਰ ਕਹਿੰਦੇ ਘੱਟੋ ਘੱਟ ਲੈ ਲੈ ਲੱਗਦਾ। ਡੀਸੀ ਨੂੰ ਫੋਨ ਲਾ।
ਹਾਂ, ਇੱਕ ਟੈਂਕੀ ਲਾ ਕੇ
ਰਾਜਸਥਾਨ ਤੱਕ ਮਿੱਟੀ ਆਉਣ ਡਈ, ਸਾਡੇ ਮੁੰਡੇ ਲੈ ਕੇ ਆਉਣ ਡਏ ਆ।
ਮੈਂ ਹੁਣ ਐਸਐਸਪੀ ਨੂੰ ਵੀ ਕਿਹਾ, ਮੈਂ ਕਿਹਾ
ਜੈਸਾ ਦੇ ਜੈਸਾ ਦਾ ਪੰਜ ਤੋੜੇ ਨਹੀਂ ਮੰਗਾ ਸਕਦਾ, ਜੈਸਾ ਦਾ ਪੰਜ ਤੋੜੇ ਨਹੀਂ ਮੰਗਾ ਸਕਦਾ, ਵਿਚਾਰੇ ਕੀ ਵਾਸਤੇ ਕੀ ਕਰੂਗਾ ਵਿਚਾਰਾ?
ਬਸ ਉਹ ਕਹਿ ਡੀਸੀ ਨੂੰ ਕਹਿ, ਇੱਕ ਮੈਂ ਫੋਨ ਲਾਉਂਦਾ ਡੀਸੀ ਨੂੰ, ਕਹਿ ਡੀਜ਼ਲ ਯਾਰ ਇਹਨੂੰ।
ਸਰ, ਮੇਰੀ ਗੱਲ ਉਹ ਇੱਕ ਮਿੰਟ ਕਹਿ ਦਿੰਦੇ ਆ ਯਾਰ। ਸਰ, ਮੇਰੀ ਗੱਲ ਸੁਣੋ, ਪਿੱਛੇ ਜੋ ਹੋ ਗਿਆ ਹੋ ਗਿਆ, ਹੁਣ ਅੱਗੇ ਦਾ ਸਾਂਭ ਲਓ ਜੀ।
ਵਹੀ ਗੱਲ ਮੈਂ ਕਹਿ ਰਿਹਾ ਨਾ।
ਸਾਡੇ ਨੋਚਾਂ ਮਨਜ਼ੂਰ ਕਰਵਾਓ, ਵੱਡੀਆਂ ਨੋਚਾਂ, ਦੂਜੇ ਸਪਾਰ ਨਹੀਂ ਲੱਗਣੇ ਚਾਹੀਦੇ ਨਾ।
ਮਨਜ਼ੂਰ ਹੋਈਆਂ ਯਾਰ, ਕੈਂਸਲ ਕਰਾ ਦੀਆਂ ਤੇ
ਉਹ ਇੱਕ ਮਿੰਟ, ਹੁਣ
ਹਾਂ, ਆ ਵੀ ਗੱਲ ਸਾਡੀ, ਹਾਂ ਬਸ ਇਹਨੇ
ਹੋਈਆਂ, ਕੈਂਸਲ ਕਰਵਾ ਦੀਆਂ, ਮਨਜ਼ੂਰ ਹੋਈਆਂ ਕੈਂਸਲ ਇਹਨਾਂ ਨੇ।
ਇਹਨੇ ਅਗਲਾ ਕੰਮ ਇਹਨਾਂ ਨੇ ਕੀ ਕਰਨਾ? ਜਿਹੜੀ ਰੇਤਾ ਪਈ ਜ਼ਮੀਨਾਂ 'ਚ, ਉਹ ਨਹੀਂ ਚੁੱਕਣ ਦੇਣੀ ਇਹਨਾਂ ਨੇ।
ਉਹਨਾਂ ਛੋਟੇ ਨੇ ਫੇਰ ਅਸੀਂ ਗਾੜੀ ਸਾਰੀ ਰੋਕੀ ਦਾ।
ਜਿਹੜੀ ਰੇਤਾ ਪਈ ਏ, ਸਾਨੂੰ ਇੱਥੇ ਕੰਮ ਕਰੇ, ਸਾਡੇ ਨਾਲ ਗੱਲ ਵੀ, ਅਸੀਂ ਰੇਤਾ ਚੁੱਕਣੀ ਏ ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਏ।
ਤੇ ਇੱਥੇ ਤੁਹਾਡੇ ਮਹਿਕਮੇ ਦੇ ਕਿੰਨੇ ਬੰਦੇ, ਦੱਸ ਮੈਨੂੰ, ਦੱਸ,
ਜੋ ਹੋ ਗਿਆ ਉਹ ਤਾਂ ਹੋਣਾ ਨਹੀਂ।
ਇੱਥੇ ਕਿੰਨੇ ਬੰਦੇ ਆ ਜੀ?
ਦੱਸੋ।
ਲਓ ਜੀ, ਇਹ ਵਿਚਾਰਾ ਰੋਕੀ ਖੜਾ ਕੱਲਾ।
ਕਿੰਨੀ ਤਨਖਾਹ ਤੁਹਾਡੀ? ਕਿੰਨੀ ਤਨਖਾਹ? ਲੱਖ ਕਿ 1.5 ਲੱਖ? ਇੱਕ ਮਿੰਟ, ਕਿੰਨੀ ਤਨਖਾਹ ਤੁਹਾਡੀ ਹੈ?
ਹਾਂਜੀ, ਅਸੀਂ ਨਹੀਂ ਆਏ।
ਸਾਡੀ ਯਾਰ ਬਾਈ, ਇੱਕ ਮਿੰਟ ਹੈ, ਸਾਡੀ ਤਨਖਾਹ ਸਾਡੇ ਸਿਰ ਤੇ ਲੈਂਦੇ ਇਹ।
ਆਏ ਸੀ।
ਉਹ ਫੋਟੋਆਂ ਖਿਚਾ ਕੇ ਚਲੇ ਗਏ, ਉਹ ਫੋਟੋ ਖਿਚਾ ਕੇ ਚਲੇ ਗਏ।
ਓ ਯਾਰ, ਆਏ ਤਾਂ ਆਏ ਬੰਦ। ਆਏ ਹੈਗੇ।
ਪਹਿਲਾਂ ਤੁਹਾਨੂੰ ਤੁਹਾਡੇ ਮਹਿਕਮੇ ਬੰਦੇ ਕਿੰਨੇ ਲੱਗੇ ਤੇ
ਹਾਂ, ਦੱਸ ਇੱਥੇ।
ਗਾਂ ਦੀ ਵੀ ਗੱਲ ਕਰਨੀ, ਪਹਿਲੀਆਂ ਲਈ ਜਾਣੀਆਂ ਦੱਸੋ ਯਾਰ।
ਕਿੰਨੇ ਬੰਦੇ ਲੱਗੇ ਤੇਰੇ? ਮੈਨੂੰ ਦੱਸ ਇਹਨੂੰ ਕਿੰਨੇ ਬੰਦੇ ਲੱਗੇ ਇਹਦੇ?
ਬੰਦੇ
ਇਹ ਪਿੱਛੇ ਹਟ ਗਏ ਨਾ ਸਾਰੇ ਆਲੇ ਲੱਗੇ, ਇੱਕ ਘੰਟਾ ਨਹੀਂ ਉਹ ਬੰਨ ਕੱਢਣਾ।
ਹਜ਼ਾਰ ਰੋਜ਼ ਦਾ ਖਰਚਾ ਪਾਈਂਦੇ ਆ, ਤੰਗ ਦੱਸੇ ਨਹੀਂ ਸੇਵਾ ਹੀ ਕਰਦੇ ਆ।
ਹਾਂ,
ਸਾਡੇ ਐਮਪੀ ਦਾ ਫੰਡ ਵੀ ਨਹੀਂ ਜਾਰੀ ਕਰਾਉਣ ਦੇ ਯਾਰ, ਉਹਦਾ ਫੰਡ ਜਾਰੀ ਕਰਵਾਉਣ। ਸਾਡੇ ਐਮਪੀ ਦਾ ਫੰਡ ਜਾਰੀ ਕਰਾਓ। 4 ਲੱਖ ਬੰਦੇ ਨੇ ਵੋਟ ਪਾਈ, ਤੁਸੀਂ ਸਾਡਾ ਬੰਦਾ ਬੰਦ ਕੀਤਾ ਹੈ।
ਉਹ ਚੱਲਿਆ, ਉਹ ਚੱਲਿਆ।
ਉਹਨੂੰ ਕੱਲੇ ਸਾਹ ਕੱਢ ਦਿਓ।
ਉਹਨੂੰ ਕੱਢੋ ਬਾਹਰ, ਫਿਰ ਤੁਹਾਨੂੰ ਦੱਸੂਗਾ।
ਸਾਰੇ ਖਾਣ ਸੁਣੇ ਭੈਣ।
ਸਾਡੇ ਐਮਪੀ ਦਾ ਫੰਡ ਜਾਰੀ ਕਰਵਾਓ। ਜੇ ਫੇਰ ਨਾ ਦਊਗਾ ਸਾਨੂੰ, ਅਸੀਂ ਫੇਰ ਗੱਲ ਕਰਾਂਗੇ।
ਉਹ ਸ਼ਹਿਰ ਬਾਹਰ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ।